ਮਲਕੀਤ ਸਿੰਘ, ਦਵਿੰਦਰ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਅੱਜ ਦੀ ਇਹ ਮੀਟਿੰਗ ਵਿੱਚ ਡੀਐਸਪੀ ਅਕਾਊਂਟ ਬੈਂਕਾਂ ਵਿੱਚ ਖੋਲ੍ਹਣ ਸੰਬੰਧੀ, ਆਬਕਾਰੀ ਸਹੀ ਮਾਰਗਦਰਸ਼ਕ, ਇੱਕ ਰੈਂਕ ਇੱਕ ਪੈਨਸ਼ਨ ਦੀ ਮੰਗ, ਐਕਸ ਸਰਵਿਸ ਮੌਕੇ ਦੇ ਫਾਇਦੇ ਪੈਰਾ ਮਿਲਟਰੀ ਨੂੰ ਦੇਣ ਸੰਬੰਧੀ, ਐਕਸ ਪੈਰਾ ਮਿਲਟਰੀ ਨੂੰ ਟੋਲ ਪਲਾਜ਼ਾ ਦੀ ਛੋਟ ਦੇਣ ਸੰਬੰਧੀ ਕੀਤੀ ਗਈ। ਸ਼੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਚੱਲ ਰਹੀਆਂ ਰੇਹੜੀਆਂ ਟ੍ਰੈਫਿਕ ਦਾ ਕਾਰਨ ਬਣਦੀਆਂ ਨੇ। ਉਹਨਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਰੇਹੜੀਆਂ ਨੂੰ ਕੰਟਰੋਲ ਕਰਕੇ ਫਤਿਹਗੜ੍ਹ ਸਾਹਿਬ ਵਿੱਚੋਂ ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ, ਤਾਂ ਜੋ ਦੂਰ ਦੁਰਾਡੇ ਤੋਂ ਆ ਰਹੀ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੀਟਿੰਗ ਵਿੱਚ ਉਹਨਾਂ ਤੋਂ ਇਲਾਵਾ ਮਲਕੀਤ ਸਿੰਘ, ਦਵਿੰਦਰ ਸਿੰਘ, ਨਰਿੰਦਰ ਸਿੰਘ, ਹਰੀ ਸਿੰਘ ਅਕਾਊਂਟੈਂਟ, ਬਲਵਿੰਦਰ ਸਿੰਘ ਬਾਲੀਆ, ਭਗਵੰਤ ਸਿੰਘ ਆਦਿ ਹਾਜ਼ਰ ਸੀ।
ਅੱਜ ਅਸੀਂ ਪੈਰਾ ਮਿਲਟਰੀ ਫੋਰਸ ਪੈਨਸ਼ਨਰਜ਼ ਦੀ ਮੀਟਿੰਗ 15 ਦਸੰਬਰ ਨੂੰ ਇੱਥੇ ਹੋਟਲ ਦੇ ਵਿੱਚ ਹੋਈ ਹੈ। ਇਹਦੇ ਵਿੱਚ ਸਾਡੀਆਂ ਵਨ ਰੈਂਕ ਵਨ ਪੈਨਸ਼ਨ ਦੀ ਪੁਆਇੰਟ ਰੇਜ ਹੋਇਆ ਔਰ ਸਾਡੀ ਕੰਟੀਨ ਦਾ ਪੁਆਇੰਟ ਇੱਕ ਰੇਜ ਹੋਇਆ। ਇੱਕ ਪੁਆਇੰਟ ਸਾਡਾ ਟੋਲ ਪਲਾਜ਼ਾ ਜਿਹੜਾ ਸੜਕਾਂ ਦੇ ਉੱਤੇ ਸਾਨੂੰ ਡਬਲ ਡਬਲ ਦੇਣਾ ਪੈਂਦਾ, ਉਹਦੇ ਬਾਰੇ ਗੱਲਬਾਤ ਹੋਈ ਹੈ। ਦੂਸਰਾ, ਸਾਡੀ ਐਸੋਸੀਏਸ਼ਨ ਨੇ ਪੁਆਇੰਟ ਰੇਜ ਕੀਤਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ ਸੜਕਾਂ ਦੇ ਉੱਤੇ ਜਿਹੜੇ ਬਣਾਈਆਂ ਹੋਈਆਂ ਦੁਕਾਨਾਂ ਔਰ ਛੋਟੇ ਛੋਟੇ ਮਕਾਨ ਬਣਾਏ ਹੋਏ ਪਾਈ ਹੋਈ ਆ, ਉਹ ਰੇਹੜੀਆਂ ਉਹ ਹਟਣੀਆਂ ਚਾਹੀਦੀਆਂ ਤਾਂ ਕਿ ਟਰੈਫਿਕ ਖੁੱਲ੍ਹੇ ਸਾਫ ਸੁਥਰੀ ਚੱਲਦੀ ਰਹੇ। ਇਹ ਸਾਡੇ ਅੱਜ ਦੇ ਖਾਸ ਖਾਸ ਪੁਆਇੰਟ ਜਿਹੜੇ ਆ ਇਸ ਮੀਟਿੰਗ ਦੇ ਵਿੱਚ ਰੇਜ ਹੋਏ ਆ। ਅਗਲੀ ਮੀਟਿੰਗ ਸਾਡੀ 15 ਮਾਰਚ 2024 ਨੂੰ ਹੋਣੀ ਆ।
ਇੱਕ ਤਾਂ ਟੋਲ ਪਲਾਜ਼ਾ ਦੀ ਬਹੁਤ ਉਹ ਹੈ, ਸਾਨੂੰ ਪਰੇਸ਼ਾਨੀ ਹੈ।
ਹਾਂਜੀ।
ਉਹਦੇ ਵਿੱਚ ਟੋਲ ਪਲਾਜ਼ਾ ਸਾਡਾ ਆਰਮੀ ਦੀ ਤਰ੍ਹਾਂ ਜਾਂ ਸਾਡੇ ਜਿਹੜੇ ਸਰਵਿੰਗ ਪਰਸਨਲ ਹੈ, ਉਹਨਾਂ ਵਾਂਗ ਰਿਟਾਇਰੀਆਂ ਦਾ ਵੀ ਮਾਫ ਹੋਣਾ ਚਾਹੀਦਾ।
ਠੀਕ ਹੈ ਜੀ।
ਜੀ, ਬਾਕੀ ਸਾਡਾ CGHS card ਹੈ, ਇਹ ਤਾਂ ਤਕਰੀਬਨ ਚੱਲਦਾ ਹੀ ਹੈ, ਪਰੇਸ਼ਾਨੀ ਨਹੀਂ ਹੈਗੀ ਸਾਨੂੰ ਕੋਈ। ਹੋਰ ਬਾਕੀ ਸਾਰੀਆਂ ਮੰਗਾਂ ਜਿਹੜੀਆਂ ਸਾਡੇ ਦਵਿੰਦਰ ਸਿੰਘ ਜੀ ਨੇ ਪਹਿਲੇ ਤੁਹਾਨੂੰ ਦੱਸਤੀਆਂ, ਹੋਰ ਕੋਈ ਪਰੇਸ਼ਾਨੀ ਨਹੀਂ ਸਾਨੂੰ। ਠੀਕ ਹੈ।
ਫਤਿਹਗੜ੍ਹ ਸਾਹਿਬ ਤੋਂ ਪਾਰਸ ਗੌਤਮ ਦੀ ਰਿਪੋਰਟ।